ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਲੈ ਚੱਲਦੇ ਹਾਂ ਪੂਰਨ ਭਗਤ ਜੀ ਦੇ ਟਿੱਲੇ ਤੇ, ਜੋ ਕਿ ਪਿੰਡ ਭੁੱਟੀਵਾਲਾ ਵਿਖੇ ਸਥਿਤ ਹੈ। ਹਾਂਜੀ, ਉਹੀ ਪੂਰਨ ਭਗਤ ਜਿਸ ਦੀਆਂ ਕਹਾਣੀਆਂ ਤੁਸੀਂ ਆਪਣੀ ਦਾਦੀ ਮਾਂ ਤੋਂ ਸੁਣਦੇ ਰਹੇ ਹੋ। ਪੂਰਨ ਭਗਤ ਰਾਜੇ ਸਲਵਾਨ ਦਾ ਪੁੱਤਰ ਸੀ। ਉਸ ਦੀ ਮਾਤਾ ਦਾ ਨਾਂ ਰਾਣੀ ਇੱਛਰਾ ਸੀ। ਪੂਰਨ ਦੇ ਜਨਮ ਲੈਂਦਿਆਂ ਹੀ ਪੰਡਤਾਂ ਨੇ ਕਿਹਾ ਕਿ ਤੁਹਾਡੇ ਰਾਜ ਲਈ ਸੰਕਟ ਦਾ ਕਾਰਨ ਬਣੇਗਾ। ਇਸ ਲਈ ਪੂਰਨ ਨੂੰ 12 ਸਾਲ ਨਜ਼ਰਬੰਦ ਕਰਕੇ ਰੱਖਿਆ ਗਿਆ। ਇਹਨਾਂ 12 ਸਾਲਾਂ ਦੇ ਵਿੱਚ ਰਾਜੇ ਸਲਵਾਨ ਨੇ ਦੂਜਾ ਵਿਆਹ ਕਰਵਾ ਲਿਆ, ਜਿਸ ਦਾ ਨਾਂ ਸੀ ਲੂਣਾ, ਜੋ ਕਿ ਪੂਰਨ ਭਗਤ ਦੀ ਮਤਰੇਈ ਮਾਂ ਸੀ। 12 ਸਾਲ ਬਾਅਦ ਜਦ ਪੂਰਨ ਭਗਤ ਨੂੰ ਰਾਜੇ ਸਲਵਾਨ ਅੱਗੇ ਪੇਸ਼ ਕੀਤਾ ਗਿਆ ਤਾਂ ਰਾਣੀ ਲੂਣਾ ਨੇ ਪਹਿਲੀ ਵਾਰ ਪੂਰਨ ਭਗਤ ਨੂੰ ਦੇਖਿਆ। ਉਸ ਦਾ ਰੂਪ ਡੁੱਲ-ਡੁੱਲ ਪੈਂਦਾ ਸੀ, ਉਸ ਦੀ ਜਵਾਨੀ ਠਾਠਾਂ ਮਾਰ ਰਹੀ ਸੀ ਤਾਂ ਰਾਣੀ ਲੂਣਾ ਉਸ ਤੇ ਮੋਹਿਤ ਹੋ ਗਈ। ਉਸ ਦਿਨ ਤੋਂ ਰਾਣੀ ਲੂਣਾ ਨੇ ਪੂਰਨ ਭਗਤ ਨੂੰ ਪਾਉਣ ਦੀਆਂ ਤਰਕੀਬਾਂ ਸੋਚਣੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਜਦ ਪੂਰਨ ਆਪਣੇ ਕਮਰੇ ਵਿੱਚ ਇਕੱਲਾ ਬੈਠਾ ਸੀ ਤਾਂ ਰਾਣੀ ਲੂਣਾ ਉਸ ਦੇ ਕਮਰੇ ਵਿੱਚ ਜਾਂਦੀ ਹੈ ਤੇ ਪੂਰਨ ਉਸ ਦੇ ਪੈਰੀਂ ਹੱਥ ਲਾ ਕੇ ਅਸ਼ੀਰਵਾਦ ਲੈਂਦਾ ਹੈ ਤੇ ਉਸ ਨੂੰ ਮਾਂ ਕਹਿ ਕੇ ਬੁਲਾਉਂਦਾ ਹੈ। ਪਰੰਤੂ ਲੂਣਾ ਉਸ ਤੋਂ ਪਿੱਛੇ ਹਟ ਜਾਂਦੀ ਹੈ ਤੇ ਗੁੱਸੇ ਵਿੱਚ ਕਹਿੰਦੀ ਹੈ ਕਿ ਮੈਂ ਤੇਰੀ ਮਾਂ ਨਹੀਂ ਹਾਂ ਤੇ ਮੈਂ ਨਾ ਹੀ ਤੈਨੂੰ ਆਪਣਾ ਪੁੱਤਰ ਸਮਝਦੀ ਹਾਂ। ਮੈਂ ਤੈਨੂੰ ਪਸੰਦ ਕਰਦੀ ਹਾਂ ਤੇ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਇਹ ਸੁਣ ਕੇ ਪੂਰਨ ਦੇ ਚਿਹਰੇ ਦਾ ਰੰਗ ਉੱਡ ਜਾਂਦਾ, ਉਹ ਘਬਰਾ ਜਾਂਦਾ ਤੇ ਕਹਿੰਦਾ ਹੈ ਕਿ ਮਾਂ, ਤੂੰ ਪਾਗਲ ਹੋ ਗਈ ਹੈ? ਮਾਂ ਪੁੱਤ ਦਾ ਰਿਸ਼ਤਾ ਦੁਨੀਆ ਦਾ ਸਭ ਤੋਂ ਉੱਚਾ ਰਿਸ਼ਤਾ ਹੈ। ਮੈਂ ਇਸ ਰਿਸ਼ਤੇ ਨੂੰ ਤਾਰ-ਤਾਰ ਕਿੱਦਾਂ ਕਰ ਸਕਦਾ? ਇਸ ਤੋਂ ਬਾਅਦ ਵਾਰ-ਵਾਰ ਰਾਣੀ ਲੂਣਾ ਨੇ ਇਹ ਕੋਸ਼ਿਸ਼ ਕੀਤੀ ਕਿ ਪੂਰਨ ਉਸਦੇ ਜਾਲ ਵਿੱਚ ਫਸ ਜਾਵੇ, ਪਰ ਉਹ ਨਾਕਾਮਯਾਬ ਹੁੰਦੀ ਹੈ। ਜਦੋਂ ਉਸ ਨੂੰ ਆਪਣੀ ਕੋਈ ਵਾਹ ਚੱਲਦੀ ਨਹੀਂ ਦਿਸਦੀ ਤਾਂ ਉਹ ਰਾਜੇ ਸਲਵਾਨ ਕੋਲੇ ਜਾਂਦੀ ਹੈ ਤੇ ਕਹਿੰਦੀ ਹੈ ਕਿ ਪੂਰਨ ਨੇ ਉਸਦੀ ਇੱਜ਼ਤ ਤੇ ਹੱਥ ਪਾਇਆ ਹੈ। ਤਾਂ ਰਾਜੇ ਸਲਵਾਨ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਜਾਂਦਾ ਹੈ। ਉਹ ਆਪਣੇ ਸਿਪਾਹੀਆਂ ਨੂੰ ਹੁਕਮ ਦਿੰਦਾ ਹੈ ਕਿ ਪੂਰਨ ਦੇ ਟੋਟੇ-ਟੋਟੇ ਕਰਕੇ ਖੂਹ ਵਿੱਚ ਸੁੱਟ ਆਓ। ਜਦੋਂ ਗੋਰਖਨਾਥ ਆਪਣੇ ਚੇਲਿਆਂ ਨਾਲ ਜੰਗਲ ਵਿੱਚੋਂ ਉਸ ਖੂਹ ਕੋਲੋਂ ਲੰਘਦਾ ਹੈ ਤਾਂ ਉਸ ਨੂੰ ਖੂਹ ਵਿੱਚੋਂ ਆਵਾਜ਼ਾਂ ਸੁਣਾਈ ਦਿੰਦੀਆਂ ਹਨ। ਗੋਰਖਨਾਥ ਪੁੱਛਦਾ ਹੈ ਕਿ ਤੂੰ ਕੌਣ ਹੈ ਤੇ ਇਸ ਖੂਹ ਵਿੱਚ ਕਿਵੇਂ ਆਇਆ? ਤਾਂ ਪੂਰਨ ਆਪਣੀ ਹੱਡਬੀਤੀ ਸੁਣਾਉਂਦਾ ਹੈ। ਉਸ ਦੀ ਹੱਡਬੀਤੀ ਸੁਣਨ ਤੋਂ ਬਾਅਦ ਗੋਰਖਨਾਥ ਕਹਿੰਦਾ ਹੈ ਕਿ ਜੇ ਤੂੰ ਸੱਚਾ ਹੈ ਤਾਂ ਇਸ ਕੱਚੇ ਸੂਤ ਦੇ ਧਾਗੇ ਨਾਲ ਬਾਹਰ ਆ ਜਾਏਂਗਾ ਤੇ ਜੇ ਤੂੰ ਝੂਠਾ ਹੈ ਤਾਂ ਇਸ ਖੂਹ ਵਿੱਚ ਹੀ ਰਹਿ ਜਾਏਂਗਾ। ਗੋਰਖਨਾਥ ਨੇ ਕੱਚੇ ਸੂਤ ਦੇ ਧਾਗੇ ਨੂੰ ਖੂਹ ਵਿੱਚ ਲਮਕਾਇਆ ਤੇ ਪੂਰਨ ਉਸ ਕੱਚੇ ਧਾਗੇ ਨੂੰ ਫੜ ਕੇ ਬਾਹਰ ਆ ਗਿਆ। ਉਸ ਤੋਂ ਬਾਅਦ ਗੋਰਖਨਾਥ ਨੇ ਪੂਰਨ ਨੂੰ ਆਪਣਾ ਚੇਲਾ ਬਣਾ ਲਿਆ ਤੇ ਆਪਣੇ ਨਾਲ ਰੱਖ ਲਿਆ। ਇਸ ਸਥਾਨ ਤੇ ਉਹ ਭੋਰਾ ਸਥਿਤ ਹੈ ਜਿੱਥੇ ਕਿ ਪੂਰਨ ਨੂੰ 12 ਸਾਲ ਨਜ਼ਰਬੰਦ ਕਰਕੇ ਰੱਖਿਆ ਗਿਆ ਸੀ। ਇੱਥੇ ਉਹ ਖੂਹ ਵੀ ਸਥਿਤ ਹੈ ਜਿੱਥੇ ਕਿ ਪੂਰਨ ਨੂੰ ਟੋਟੇ-ਟੋਟੇ ਕਰਕੇ ਸੁੱਟਿਆ ਗਿਆ ਸੀ। 13 ਅਪ੍ਰੈਲ ਵਿਸਾਖੀ ਵਾਲੇ ਦਿਨ ਇਸ ਸਥਾਨ ਤੇ ਬਹੁਤ ਭਾਰੀ ਮੇਲਾ ਲੱਗਦਾ ਹੈ।